ਕਿੰਨੇ ਕੁ ਜਾਨਵਰ ਸੀ?
ਜਾਨਵਰ ਜੀ ਇਹਦੇ ਵਿੱਚ ਸੱਤਰ ਤੋਂ ਪਝੱਤਰ ਤੱਕ ਜਾਨਵਰ ਸੀਗੇ ਜਿਹੜੇ ਜੀ ਇੱਥੇ ਸ਼ਾਮ ਨੂੰ ਇਹ ਚਾਰ ਕੇ ਲੈ ਕੇ ਆਏ ਨੇ, ਤੇ ਬੱਕਰੀਆਂ ਵੀ ਸੀ ਪੰਜੀ ਚੋਂ ਪੰਜ ਜਿਹੜੀਆਂ ਭੇਡਾਂ ਸੀਗੀਆਂ। ਤੇ ਧਾਰ ਕੱਢਣ ਤੋਂ ਉਪਰੰਤ ਇਹ ਬਾਹਰ ਗਏ ਨੇ ਤਾਂ ਅੱਠ ਵੱਜ ਕੇ ਕੋਈ ਦਸ ਕੁ ਮਿੰਟ ਤੇ ਇਹ ਜਿਹੜਾ ਇਹਨਾਂ ਦੀ ਸੱਤਰ ਫੁੱਟ ਲੰਬੀ ਕੰਧ ਹੈ, ਵੀਹ ਫੁੱਟ ਚੌੜਾ ਦਰਵਾਜ਼ਾ ਸੀ, ਇਹ ਸਾਰਾ ਜਿਹੜਾ ਥੱਲੇ ਕੰਧ ਬੈਠਣ ਨਾਲ ਜ਼ਮੀਨਦੋਜ਼ ਹੋ ਗਿਆ ਜੀ। ਤੇ ਬੱਕਰੀਆਂ ਇਹਦੇ ਥੱਲੇ ਜਦੋਂ ਦਬੀਆਂ, ਰੌਲਾ ਪਿਆ ਪਿੰਡ ਦੇ ਵਿੱਚ, ਹੋਕਾ ਆਇਆ, ਸਾਰਾ ਪਿੰਡ ਮਤਲਬ ਇਕੱਠਾ ਹੋ ਕੇ ਭੱਜਿਆ ਜੀ। ਬਾਰਾਂ ਵਜੇ ਤੱਕ ਰਾਹਤ ਕਾਰਜ ਜਾਰੀ ਰਹੇ। ਹਨੇਰੇ ਦੇ ਵਿੱਚ ਜਿੰਨੀਆਂ ਲਾਸ਼ਾਂ ਕੱਢੀਆਂ, ਵਿਹੜਾ ਭਰ ਗਿਆ ਜੀ, ਦੋ ਟਰਾਲੀਆਂ ਭਰ ਗਈਆਂ। ਇੰਨਾ ਜ਼ਿਆਦਾ ਨੁਕਸਾਨ ਹੋਇਆ, ਪਸ਼ੂਆਂ ਦਾ ਬਹੁਤ ਵੱਡਾ ਨੁਕਸਾਨ ਹੈ ਜਿਹੜਾ ਜੀ, ਉਹ ਕਿਤੇ ਜਿਹਦੀ ਭਰਪਾਈ ਕੀਤੀ ਨਹੀਂ ਜਾ ਸਕਦੀ।
ਤੇ ਜੀ ਰਾਤ ਦਾ ਸਮਾਂ ਸੀਗਾ ਜੀ ਅੱਠ ਕੁ ਵਜੇ ਦਾ ਜੀ, ਅਤੇ ਬਾਰਿਸ਼ ਕਾਫੀ ਪੈ ਰਹੀ ਸੀਗੀ ਅਤੇ ਇੱਕਦਮ ਬੱਕਰੀਆਂ ਇੱਥੇ ਸੀਗੀਆਂ ਜੀ, ਬਸ ਵੀ ਆਹ ਛੱਤ ਇੱਕਦਮ ਡਿੱਗ ਚੁੱਕੀ ਹੈ ਜੀ।
ਹੂੰ ਹੂੰ ਹੂੰ
ਅਤੇ ਉਦੋਂ ਬਸ ਵੀ ਹੋਕਾ ਦੇ ਦਿੱਤਾ ਸੀਗਾ ਪਿੰਡ 'ਚ ਜੋ ਵੀ ਦਬਾ ਦਬ ਜ ਜਲਦੀ ਤੋਂ ਜਿੰਨੀਆਂ ਕੁ ਨਿਕਲੀਆਂ ਉਨੀਆਂ ਕੁ ਕੱਢ ਲਈਆਂ ਜੀ। ਅਤੇ ਜ਼ਿਆਦਾ ਬੱਕਰੀਆਂ ਦੀ ਤਾਂ ਡੈਥ ਹੀ ਹੋਈ ਹੈ ਜੀ, ਕਾਫੀ ਮਹਿੰਗੀਆਂ ਸੀਗੀਆਂ ਵੀ ਤਕਰੀਬਨ ਪੱਚੀ ਕੁ ਬੱਕਰੀਆਂ ਦੀ ਡੈਥ ਹੋ ਗਈ ਹੈ, ਅਤੇ ਸਾਰੀਆਂ ਹੀ ਤਕਰੀਬਨ ਸੂਣ ਵਾਲੀਆਂ ਸੀਗੀਆਂ ਜੀ।
ਹੂੰ।
ਹਾਂਜੀ।
ਇਹ ਜਿਨ੍ਹਾਂ ਦੇ ਇਹ ਸੀਗਾ ਹਨਾ, ਅ, ਕੀ ਲੱਗਦੇ ਕੀ ਨੇ?
ਹਾਂਜੀ। ਉਹ ਮੇਰਾ ਤਾਇਆ ਜੀ ਆ ਜੀ ਮੇਰੇ।
ਅ, ਤੁਹਾਡੇ ਤਾਏ ਦੇ ਸੀਗੇ ਉਹ ਬਾਈ ਜੀ ਕੀ ਹੈਗੇ ਨਾ?
ਹਾਂਜੀ, ਮੇਰੇ ਤਾਇਆ ਜੀ ਆ ਜੀ। ਹਾਂਜੀ ਹਾਂਜੀ।
ਅ, ਇਹ ਬਾਈ ਜੀ, ਕੀ ਨਾਮ ਕੀ ਹੈਗਾ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਹੂੰ, ਇਹ ਘਟਨਾ ਹੋਈ ਕਿਵੇਂ ਹੈ ਇਹ?
ਘਟਨਾ ਜੀ ਇਹ ਬਾਰਿਸ਼ਾਂ ਕਰਕੇ ਫਿਰ ਜੀ ਹੋਈ ਬਾਰਿਸ਼ਾਂ, ਹਾਂ, ਸੱਤ ਛੇ ਸੱਤ ਦਿਨ ਹੋ ਗਏ ਲਗਾਤਾਰ ਹੀ ਨਿੱਤ ਹੀ ਆ ਰਿਹਾ ਜੀ ਮੀਂਹ।
ਹੂੰ, ਬਾਰਿਸ਼ ਲਗਾਤਾਰ ਪੈ ਰਹੀ ਸੀ। ਕਾਹਦਾ ਬਣਿਆ ਹੋਇਆ ਸੀ ਬਾਈ ਸ਼ੈੱਡ ਜੇਕਰ?
ਸ਼ੈੱਡ ਜੀ ਇਹ ਚਣਾਈ ਹੋਈ ਸੀ, ਇੱਟਾਂ ਦਾ ਪੱਕਾ, ਉੱਤੇ ਟਾਇਲ ਬੱਤਾ ਪਾਇਆ ਸੀ, ਚੰਗਾ ਮਕਾਨ ਸੀ, ਪਾਇਆ ਤਾਂ ਸੰਦਾਂ ਵਾਸਤੇ ਸੀ, ਵਧੀਆ ਮਕਾਨ ਪਾਇਆ ਸੀ।
ਹੂੰ ਹੂੰ ਠੀਕ ਹੈ। ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ ਇਹ ਜਦੋਂ ਡਿੱਗਿਆ ਹੈਗਾ?
ਅੰਦਾਜ਼ਾ ਜੀ ਅੱਠ ਸਵਾ ਅੱਠ ਬਸ ਇਹਦੇ ਵਿੱਚ ਜੀ, ਸਾਢੇ ਕੁ ਅੱਠ ਵਜੇ ਨੂੰ ਕੰਮ ਹਾਂ ਜੀ ਹਾਂ, ਕੋਲੇ ਸੀ ਬਸ, ਅਸੀਂ ਥੋੜ੍ਹੇ ਰੋਟੀ ਖਾਈ ਜਾਂਦੇ ਸੀ ਜੀ, ਉਦੋਂ ਖੜਕਾ ਹੋਇਆ, ਭੱਜ ਕੇ ਆਏ ਜੀ, ਉਦੋਂ ਨੂੰ ਸਾਰੇ ਆਂਢ ਗੁਆਂਢ ਦੇ ਬੰਦੇ ਆ ਗਏ।
ਤੁਸੀਂ ਇੱਥੇ ਹੀ ਸੀ ਉਦੋਂ? ਹੂੰ ਅ, ਤੁਹਾਡੇ ਸਾਹਮਣੇ ਅੱਖਾਂ ਦੇ ਡਿੱਗ ਗਿਆ?
ਹਾਂ ਜੀ ਹਾਂ, ਬਸ ਉੱਧਰੋਂ ਅਸੀਂ ਰੋਟੀ ਖਾਈ ਜਾਂਦੇ ਦੂਜਾ ਅਤੇ ਉਹਨੇ ਨਾਲ ਉਹ ਆਂਢ ਗੁਆਂਢ ਦੇ ਸਾਰੇ ਬੰਦੇ ਆ ਗਏ ਅਤੇ ਅਤੇ ਫਿਰ ਹੋਕਾ ਦਵਾ ਤਾ ਪਿੰਡ ਵਿੱਚ ਜੀ, ਪਿੰਡ ਦੇ ਬੰਦੇ ਬਹੁਤ ਆਏ ਜੀ, ਘੱਟੋ ਘੱਟ ਚਾਰ ਪੰਜ ਸੌ ਬੰਦਾ ਆ ਗਿਆ ਸੀ।
ਹੂੰ ਹੂੰ ਤੇ
ਅਤੇ ਕਿੰਨੇ ਕੁ ਬਚੇ, ਉਨੇ ਕੁ ਬਚੇ, ਜੋ ਬਚੇ ਵੀ ਉਹਦੇ ਥੱਲੇ ਸੀ, ਉਹ ਸੱਟਾਂ ਵਾਲੀਆਂ ਨਿਕਲੀਆਂ, ਜੋ ਬਚੀਆਂ ਆਪਦੀ ਆਪ ਹੀ ਬਚੀਆਂ।
ਹੂੰ, ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋ ਗਿਆ, ਕਿੰਨੀਆਂ ਬੱਕਰੀਆਂ ਦੀ ਡੈਥ ਹੋਈ ਹੈ?
ਨੁਕਸਾਨ ਜੀ ਪੱਚੀ ਬੱਕਰੀਆਂ ਦੀ ਤਾਂ ਡੈਥ ਹੀ ਹੋ ਗਈ ਜੀ, ਜਿਹਦੇ ਵਿੱਚੋਂ ਨੌ ਤੋਂ ਦਸ ਬੱਕਰੀਆਂ, ਕਿਸੇ ਦੀ ਢੂਹੀ ਟੁੱਟੀ ਆ, ਕਿਸੇ ਦੀ ਲੱਤ ਟੁੱਟੀ ਹੈ ਜੀ, ਕਿਸੇ ਦਾ ਸਿੰਗ ਟੁੱਟ ਗਿਆ ਜੀ, ਵਾਹਵਾ ਨੁਕਸਾਨ ਹੈ ਜੀ, ਉਹ ਵੀ ਨਹੀਂ ਬਹਾਲ ਹੋ ਸਕਦੀਆਂ ਜੀ।
ਹੂੰ ਹੂੰ
ਅਤੇ ਸਾਰੀਆਂ ਚਾਲੀ ਬਿਆਲੀ ਆ ਗਾ ਕਿਹੜੀ ਜਮਾਂ ਖਤਮ ਆ ਜੀ।
ਇਸ ਹੂੰ ਇਹ ਸੂਣ ਵਾਲੀਆਂ ਸੀਗੀਆਂ ਬਾਈ?
ਹਾਂ, ਸਾਰੀਆਂ ਬੱਕਰੀਆਂ ਸੂਣ ਵਾਲੀਆਂ।
ਇਹ ਫਿਰ ਅ, ਕੰਮ ਕਦੋਂ ਦੇ ਕਰਦੇ ਹੁੰਦੇ ਸੀ ਤੁਸੀਂ?
ਬੱਕਰੀਆਂ ਦਾ ਕੰਮ ਜੀ ਤਿੰਨ ਚਾਰ ਸਾਲ ਹੋ ਗਏ ਲਗਾਤਾਰ ਜੀ ਕਰਦੇ ਸੀ।
ਸਹਾਇਕ ਤਾਂ ਸਹਾਇਕ ਧੰਦਾ ਸੀ ਉਹਨਾਂ?
ਹਾਂ, ਸਹਾਇਕ ਧੰਦਾ ਸੀ, ਹਾਂ, ਕੋ ਪਹਿਲਾਂ ਖੇਤੀ ਕਰਦੇ ਸੀ ਠੇਕੇ ਠੁਕੇ 'ਤੇ ਲੈ ਕੇ ਜੀ, ਫਿਰ ਇੱਧਰ ਨੂੰ ਧਿਆਨ ਹੋ ਗਿਆ ਜੀ, ਸਾਰਾ ਪਰਿਵਾਰ ਆ ਅਸੀਂ ਬੱਕਰੀਆਂ ਉਨੀ ਹੋ ਗਏ ਸੀ।
ਹੂੰ ਹੂੰ, ਪੈਲੀ ਆਪਣੀ ਹੁਣ ਕਿ?
ਠੇਕੇ 'ਤੇ?
ਬੱਕਰੀਆਂ ਨਹੀਂ, ਪੈਲੀ ਆਪਦੀ ਆ, ਦੋ ਢਾਈ ਕਿੱਲੇ ਪੈਲੀ ਆਪਦੀ ਹੈ ਜੀ।
ਦੋ ਢਾਈ ਕਿੱਲੇ, ਯਾਨੀ ਕਿ ਅ, ਰੋਜ਼ਗਾਰ ਜ਼ਿਆਦਾ ਇਸੇ 'ਤੇ ਚੱਲਦਾ ਸੀਗਾ।
ਹਾਂ ਹਾਂ, ਇਸੇ ਦੀ ਹਾਂ, ਬਸ ਵਾਹੀ ਦਾ ਖਿਆਲ ਘੱਟ ਸੀ ਜੀ, ਇਹਨਾਂ ਦਾ ਜ਼ਿਆਦਾ ਸੀ ਕਿਉਂਕਿ
ਹੂੰ। ਕਿੰਨਾ ਅ, ਨੁਕਸਾਨ ਜੇਕਰ ਗੱਲ ਕਰੀਏ ਵੀ ਕਿੰਨਾ ਕੁ ਹੋ ਗਿਆ ਹੋਣਾ ਹੈ?
ਨੁਕਸਾਨ ਜੀ ਇਹਦਾ ਹਿਸਾਬ ਲਾਇਆ ਸੀ ਜੀ, ਕਿਵੇਂ ਆਪਾਂ ਕੀਮਤ ਪਾਉਣੇ ਨੇ ਬੱਕਰੀ ਦੀ, ਦਸ ਤੋਂ ਬਾਰਾਂ ਲੱਖ ਰੁਪਈਆ ਨੁਕਸਾਨ ਹੈਗਾ ਜੀ।
ਨੁਕਸਾਨ ਹੋ ਗਿਆ। ਹੂੰ।
ਆਖਰ ਜੋ ਸ਼ੈੱਡ ਵੀ ਚੰਗਾ ਸੀ, ਕੋਈ ਐਡਾ ਮਾੜਾ ਵੀ ਨਹੀਂ ਸੀ, ਚੰਗਾ ਗਾਡਰਾਂ 'ਤੇ ਪਾਇਆ ਸੀ ਤਾਂ ਕਰਕੇ।
ਹਾਂ। ਹੂੰ। ਇਹ ਕੋਈ ਵੀ ਆਪਾਂ ਮੰਨ ਲਓ ਹਨਾ, ਆਪਾਂ ਕੰਮ ਦੀ ਗੱਲ ਕਰ ਲਈਏ, ਸ਼ੁਰੂ ਕਰਦੇ ਹਾਂ ਇੱਕ ਤਾਂ ਉਹ ਸਮਾਂ ਬਹੁਤ ਲੈ ਜਾਂਦਾ ਹਨਾ, ਇੱਕ ਪੈਸਾ ਬੜਾ ਲੱਗਦਾ ਹੈਗਾ, ਬੜੀ ਮਿਹਨਤ ਕਰਕੇ ਜੋੜਿਆ ਹੋਣਾ, ਅੱਖਾਂ ਦੇ ਮੂਹਰੇ ਮੰਨ ਲਓ ਡਿੱਗ ਜਾਣਾ ਹਨਾ, ਕਿਵੇਂ ਕੀ ਸੋਚਿਆ ਸੀ ਉਦੋਂ, ਕੀ ਹੋਇਆ?
ਹਾਂਜੀ ਹਾਂਜੀ ਹਾਂ ਹਾਂਜੀ ਹਾਂ। ਵੇਖੋ ਜੀ, ਆਪਾਂ ਤਾਂ ਇਹੀ ਸੋਚਿਆ ਸੀ ਕਿ ਚੱਲ ਹੁਣ ਮਾਲ ਬਣ ਗਿਆ ਜੀ, ਚੰਗਾ ਕਮਾਈ ਦੇਣ ਲੱਗ ਪਈਆਂ ਸੀ।
ਹੂੰ। ਹੂੰ।
ਹੁਣ ਕਿਵੇਂ ਸੂਣ ਵਾਲੀਆਂ ਕਮਾਈ ਤਾਂ ਸਾਰੀ ਲੈ ਗਈਆਂ ਜੀ। ਆਖਰ ਜੋ ਵੀ ਨ- ਕਮਾਈ ਹੋਣੀ ਸੀ ਆਪਣੀ, ਜੋ ਅਕਸਰ ਉਹਨੇ ਵੀ ਸੂਣਾ ਸੀ, ਹੁਣ ਸੂ ਕੇ ਅਤੇ ਆਪ ਵੀ ਨਾਲ ਹੀ ਮਰ ਗਈਆਂ ਜੀ, ਹੈ ਨਾ।
ਹੂੰ। ਹੂੰ। ਇਹ ਸ਼- ਸ਼ੁਰੂ ਤੋਂ ਕਿੰਨੇ ਤੋਂ ਕੀਤੇ ਸੀਗੇ?
ਇਹਦੇ ਵਿੱਚ ਬਹੁਤ ਨੁਕਸਾਨ ਜੀ ਹੋਇਆ ਸਾਡਾ ਜੀ। ਸ਼ੁਰੂ ਤੋਂ ਅਸੀਂ ਵੀਹ ਪੱਚੀ ਬੱਕਰੀਆਂ ਲਿਆਂਦੀਆਂ ਸੀ, ਉਦੋਂ ਅਸੀਂ ਲਈ ਸੀ ਸੱਤ ਅੱਠ ਹਜ਼ਾਰ ਰੁਪਈਏ ਦੀ ਬੱਕਰੀ ਜੀ ਇੱਕ ਬੱਕਰੀ।
ਹੂੰ। ਮਿਹਨਤ ਕਰਕੇ ਸਾਰਾ ਬਣਾਇਆ।
ਮਿਹਨਤ ਕਰਕੇ, ਹਾਂ ਜੀ, ਜੋ ਇਹ ਬਣਾਈਆਂ ਕਿਤੇ ਅੱਸੀ ਹੋ ਜਾਂਦੀਆਂ ਸੀ, ਕਿਤੇ ਸੱਤਰ ਜੀ, ਕਿਤੇ ਨੱਬੇ ਵੀ ਹੋ ਜਾਂਦੀਆਂ ਸੀ ਬੱਕਰੀਆਂ, ਕਿਵੇਂ ਕਿਵੇਂ ਸੂਤ ਆਇਆ ਜੀ, ਹੈ ਨਾ।
ਹੂੰ। ਹੂੰ। ਹੂੰ।
ਅਤੇ ਉਹਦੇ ਨਾਲ ਵਧੀਆ ਚੱਲਿਆ ਸੀ ਜੀ, ਕਾਰੋਬਾਰ ਚੰਗਾ ਚੱਲਦਾ ਪਿਆ ਸੀ।
ਹੂੰ। ਨੁਕਸਾਨ ਕਾਫੀ ਹੋ ਗਿਆ ਹੋਣਾ ਨਾ, ਜਿਸ ਤਰ੍ਹਾਂ ਦੇ ਨਾਲ ਤੁਸੀਂ ਮਿਹਨਤ ਕਰਕੇ ਬਣਾਇਆ ਸੀਗਾ।
ਨੁਕਸਾਨ ਕਾਫੀ, ਹਾਂ ਜੀ ਹਾਂ, ਮਿਹਨਤ ਕਰਕੇ, ਹਾਂ ਜੀ ਹਾਂ।
ਹੁਣ ਤਾਂ ਟਾਈਮ ਕਾਫੀ ਲੱਗ ਜਾਣਾ ਉੱਠਣ ਨੂੰ, ਉਸੇ ਸਥਿਤੀ ਜਾਣਾ।
ਹਾਂ ਜੀ ਹਾਂ, ਉਹੀ ਤਿੰਨ ਚਾਰ ਸਾਲਾਂ ਤੋਂ ਉਹੀ ਰਹਿ ਗਈਆਂ ਜੀ, ਵੀਹ ਪੱਚੀ ਬੱਕਰੀਆਂ ਰਹਿ ਗਈਆਂ।
ਹੂੰ।
ਉਹ ਵੀ ਕੋਈ ਮੇਮਣੀਆਂ ਨਿੱਕੀਆਂ ਨਿੱਕੀਆਂ, ਚੰਗੀਆਂ ਬੱਕਰੀਆਂ ਤਾਂ ਸਾਰੀਆਂ ਹੀ ਮਰ ਗਈਆਂ ਜੀ।
ਹੂੰ। ਹੂੰ।
ਜਿਹੜੀਆਂ ਵੱਡੀਆਂ ਬੱਕਰੀਆਂ ਸੀ, ਬ ਵੱਡੀਆਂ ਬੱਕਰੀਆਂ ਤਾਂ ਸਾਰੀਆਂ ਹੀ ਮਰ ਗਈਆਂ ਜੀ।
ਅੱਛਾ, ਜਿਹੜੀਆਂ ਮੈਂ ਵੱਡੀਆਂ ਸੀਗੀਆਂ ਉਹ ਤਾਂ ਹੂੰ। ਇਹ ਜਿਹੜੀਆਂ ਬਚੀਆਂ ਜ਼ਖਮੀ ਕਿੰਨੀਆਂ ਹੋ ਗਈਆਂ?
ਅਤੇ ਜੋ ਬਚੀਆਂ, ਹਾਂ, ਜ਼ਖਮੀ ਨੌ ਦਸ ਬੱਕਰੀਆਂ ਹੈਗੀਆਂ ਜੀ, ਜ਼ਖਮੀ ਹੋ ਗਈਆਂ ਜੀ, ਹਾਂ।
ਅੱਛਾ, ਉਹ ਜ਼ਖਮੀ ਹੋ ਗਈਆਂ
ਅਤੇ ਦੂਜੀਆਂ ਕਿਹੜੀਆਂ ਬਚੀਆਂ, ਉਹ ਤਾਂ ਨਿੱਕੀ ਹੈ ਜੀ ਕੋਈ ਐਡੀ ਉਹ ਬੱਕਰੀ ਛੋਟੀਆਂ, ਹਾਂ।
ਛੋਟੀਆਂ।
ਜਿਹੜੀਆਂ ਸੂਣ ਵਾਲੀਆਂ ਬੱਕਰੀਆਂ ਸੀ ਜ਼ਿਆਦਾ ਤੌਰ 'ਤੇ ਉਹੀ ਨੁਕਸਾਨ ਹੋਇਆ ਸੂਣ ਵਾਲੀਆਂ ਬੱਕਰੀਆਂ ਦਾ ਜੀ।
ਬਹੁਤ। ਹੂੰ। ਪਰ ਧਿਆਨ 'ਚ ਲਿਆਂਦਾ ਪ੍ਰਸ਼ਾਸਨ ਦੇ, ਆਇਆ ਪ੍ਰਸ਼ਾਸਨ ਕੋਈ ਦੱਸਿਆ ਮਾੜਾ ਮੋਟਾ?
ਹਾਂ ਜੀ ਹਾਂ, ਆਏ ਜੀ ਕੁਛ ਦਾ, ਅਸੀਂ ਤਾਂ ਉੱਧਰ ਨੱਪਣ ਨੁੱਪਣ ਜਾ ਵੜੇ ਸੀ ਬੱਕਰੀਆਂ, ਆਏ ਸੀ ਮੈਨੂੰ ਲੱਗਦਾ ਮੁਲਾਜ਼ਮ ਜੀ, ਕੋਈ ਡਾਕਟਰ ਵੀ ਆਏ ਸੀ ਜੀ, ਸਾਰੇ ਲਿਖ ਕੇ, ਤਹਿਸੀਲਦਾਰ ਵੀ ਆਏ ਸੀ ਜੀ, ਅਤੇ ਸਾਰੇ ਲਿਖ ਕੇ ਲੈ ਕੇ ਗਏ ਆ।
ਹੂੰ। ਹੂੰ। ਲੈ ਲੈ ਕੇ। ਹੂੰ। ਹੂੰ।
ਵੇਖੋ ਜੀ ਹੁਣ ਸਰਕਾਰ ਕੀ ਕਰਦੀ ਜੀ, ਹੈ ਨਾ ਜੀ।
ਕੋਈ ਮੰਗ ਅ, ਕਰਦੇ ਹੋ ਪ੍ਰਸ਼ਾਸਨ ਤੋਂ ਵੀ ਸਾਡਾ ਕੁਛ?
ਮੰਗ ਤਾਂ ਹੈਗੀ ਹੈ ਜੀ, ਵੇਖੋ ਜੀ, ਇੰਨਾ ਨੁਕਸਾਨ ਹੋਇਆ ਜੀ, ਅਕਸਰ ਸਾਡੇ ਕੋਲ ਕਿਹੜਾ ਅਸੀਂ ਅਮੀਰ ਬੰਦੇ ਹਾਂ ਜੀ, ਹੈ ਨਾ ਜੀ, ਅਤੇ ਗਰੀਬ ਬੰਦੇ ਹਾਂ ਜੀ, ਮਸਾਂ ਤਾਂ ਉਹਦੇ ਕਾਰਨ ਬੱਚੇ ਵੀ ਅਕਸਰ ਸਾਰਾ ਕੁਛ ਖਰਚਾ ਪਾਣੀ ਸਾਰਾ ਇਹਨਾਂ 'ਤੇ ਚੱਲਦਾ ਸੀ ਜੀ।
ਹੂੰ। ਔਖਾ ਮਿਹਨਤ ਹਾਂ।
ਪ੍ਰਸ਼ਾਸਨ ਨੂੰ ਇਹ ਮੰਗ ਆ ਕਿ ਸਾਡਾ ਜੋ ਬਣਦਾ ਹੱਕ ਦਿੱਤਾ ਜਾਵੇ, ਹੈ ਨਾ ਜੀ।
ਹੂੰ। ਹੂੰ। ਇਕੱਲੇ ਰਹਿੰਦੇ ਸੀ ਬਾਈ ਕਿ ਨਾਲ ਵੀ ਮੰਨ ਲਓ ਚਾਚੇ ਤਾਇਆਂ ਦੇ ਇਕੱਠੇ ਹੀ ਹੋ ਤੁਸੀਂ?
ਨਹੀਂ, ਅਸੀਂ ਸਾਡੇ ਤਾਏ ਚਾਚੇ ਤਾਂ ਥੋੜ੍ਹੇ ਕੁ ਦੂਰ ਰਹਿੰਦੇ ਆ ਜੀ।
ਹੂੰ। ਪਰਿਵਾਰ 'ਚ ਕੌਣ ਕੌਣ ਆ?
ਪਰਿਵਾਰ ਸਾਡੇ ਘਰਾਂ ਦੀ ਹੈ ਜੀ, ਸਾਰੇ ਜੀ ਘਰ ਆਹ ਕਿਹੜੇ ਨਾਲ ਨਾਲ ਊਂ ਤਾਂ ਘਰਾਂ ਦੇ ਆ।
ਹੂੰ। ਹੂੰ। ਹੂੰ।
ਮੈਂ ਅਤੇ ਮੇਰਾ ਬ੍ਰਦਰ ਅਤੇ ਇੱਕ ਫਾਦਰ ਸਾਹਿਬ ਆਪਣੇ, ਇਹ ਜਾਂਦੇ, ਅਸੀਂ ਤਿੰਨੇ ਬੱਕਰੀਆਂ ਦਾ ਫੁੱਲ ਸੰਭਾਲ ਰਹੇ ਹਾਂ।
ਜੋ ਦੋਨੇ ਹਾਂ ਵੀ ਇਹੀ ਕਰਦੇ ਸੀ। ਹੂੰ। ਠੀਕ, ਬਹੁਤ ਨੁਕਸਾਨ ਆ ਜਿਹੜਾ ਹੋਇਆ ਹੈਗਾ, ਸੱਤ ਅੱਠ ਲੱਖ ਤੋਂ ਜਿਹੜਾ ਨੁਕਸਾਨ ਆ ਹੋ ਚੁੱਕਿਆ ਹੈਗਾ। ਹਰਪ੍ਰੀਤ ਜੀ, ਬੜੀ ਮੰਦਭਾਗੀ ਘਟਨਾ ਹਨਾ, ਪੂਰੇ ਪੰਜਾਬ ਦੇ ਹਾਲਾਤ ਹੀ ਜਿਹੜੇ ਬਰਸਾਤੀ ਪਾਣੀ ਹੋ ਗਿਆ, ਹੜ੍ਹਾਂ ਨੇ ਹਨਾ ਹਾਲਾਤ ਖਰਾਬ ਕਰ ਛੱਡੇ ਆ। ਇੱਧਰ ਛੋਟਾ ਕਿਸਾਨ ਸੀਗਾ, ਕਾਫੀ ਨੁਕਸਾਨ ਆ ਜਿਹੜਾ ਕਰਤਾ।
ਦੇਖੋ, ਜਦੋਂ ਦਾ ਰਾਤ ਦੀ ਇਹ ਘਟਨਾ ਵਾਪਰੀ ਆ, ਪਿੰਡ ਦੇ ਵਿੱਚ ਤਰਾਸ ਤਰਾਸ ਹੋ ਰਹੀ ਆ। ਬੇਜ਼ਬਾਨਾਂ ਦੀਆਂ ਇੰਨੀਆਂ ਜ਼ਿਆਦਾ ਮੌਤਾਂ, ਜਿਹੜਾ ਇੱਕ ਪਿੰਡ ਤੇ ਕਹਿਰ ਬਣ ਕੇ ਟੁੱਟ ਗਈ।
ਹੂੰ
ਪਰਿਵਾਰ ਤਾਂ ਦੇਖੋ, ਰਾਤ ਦੀ ਪਰਿਵਾਰ ਨੇ ਰੋਟੀ ਨਹੀਂ ਖਾਧੀ ਹੈ, ਮਤਲਬ ਸਾਰੇ ਪਰਿਵਾਰ ਦੇ ਦਿਮਾਗ ਤੇ ਬੋਝ ਬਣਿਆ ਹੋਇਆ। ਚਾਰ ਪੰਜ ਸਾਲ ਲੱਗ ਗਏ, ਮਤਲਬ ਪਰਿਵਾਰ ਨੇ ਆਪਦੀ ਕਮਾਈ ਕਰਕੇ ਇੱਥੋਂ ਤੱਕ ਪਹੁੰਚੇ ਤੇ ਅੱਜ ਉਹਨਾਂ ਦਾ ਜਿਹੜਾ ਮਤਲਬ ਚੁੱਲ੍ਹਾ ਨਹੀਂ ਤਪਿਆ, ਘਰ ਵਿਹਲਾ ਹੋ ਗਿਆ। ਇਹ ਬਹੁਤ ਦੁਖਦਾਈ ਆ।
ਬਹੁਤ ਔਖਾ ਹੋ ਜਾਂਦਾ ਵੀ ਜਿਵੇਂ ਇੰਨੀ ਮਿਹਨਤ ਕਰਨੀ, ਸਮਾਂ ਵੀ ਲੱਗਣਾ ਹਨਾ, ਉੱਤੋਂ ਇੰਨਾ ਨੁਕਸਾਨ ਹੋ ਗਿਆ।
ਬਹੁਤ ਔਖਾ, ਹਾਂ।
ਜੇਕਰ ਇਸ ਦੀ ਭਰਪਾਈ ਕਰਨੀ ਹੋਵੇ ਤਾਂ ਮੇਰੇ ਖਿਆਲ 'ਚ ਬਹੁਤ ਟਾਈਮ ਲੱਗ ਜਾਣਾ ਹੋਣਾ ਤੇ ਸਥਿਤੀ ਜਾਣ 'ਚ।
ਬੜਾ ਜੀ ਬੜਾ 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 ਲੰਮਾ ਸਮਾਂ। ਤੁਸੀਂ ਦੇਖੋ ਵੀ ਦਸ ਪੰਦਰਾਂ ਲੱਖ ਦਾ ਮਤਲਬ ਮਾਲ ਅ, ਜਿਹੜਾ ਬੱਕਰੀਆਂ ਚਲੀਆਂ ਗਈਆਂ, ਦਸ ਕੋਈ ਅੱਠ ਦਸ ਲੱਖ ਦਾ ਜਿਹੜਾ ਅ, ਇਹਨਾਂ ਦਾ ਬਰਾਂਡਾ ਜ਼ਮੀਨਦੋਜ਼ ਹੋਇਆ, ਤੇ ਇਹ ਦੂਰੀ ਭਰਪਾਈ ਆ, ਇਹ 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 ਮਤਲਬ ਕਿਤੇ ਵੀ ਪੂਰੀ ਨਹੀਂ ਕੀਤੀ ਜਾ ਸਕਦੀ।
ਹੂੰ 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 ਬਿਲਕੁਲ।
ਅਸੀਂ ਮਤਲਬ ਲੰਮੇ ਸਮੇਂ ਤੋਂ ਇਹਨਾਂ ਨੂੰ ਦੇਖ ਰਹੇ ਹਾਂ।
ਹੂੰ
ਆਪਦਾ ਮਤਲਬ ਬੱਕਰੀ ਪਾਲਣ ਦੇ ਨਾਲ ਹੀ ਮਤਲਬ ਸਵੇਰ ਤੋਂ ਲੈ ਕੇ ਤਿੰਨੇ ਪਿਓ ਪੁੱਤ ਅੱਠ ਵਜੇ ਨਿਕਲ ਜਾਂਦੇ, ਰਾਤ ਨੂੰ ਪੰਜ ਵਜੇ ਘਰੇ ਵੜਦੇ ਨੇ। ਬੀਬੀਆਂ ਘਰ ਦਾ ਕੰਮ ਸੰਭਾਲਦੀਆਂ ਨੇ, ਥੋੜ੍ਹੀ ਬਹੁਤੀ ਖੇਤੀ ਵੀ ਹੈ, ਕਿਉਂਕਿ ਸਾਡੇ ਪਿੰਡ ਦੇ ਹਾਲਾਤ ਨੇ।
ਹੂੰ
ਅਸੀਂ ਮਸਾਂ ਉੱਠੇ ਹਾਂ, ਤੀਹ ਸਾਲ ਸਾਨੂੰ ਸੇਮ ਨੇ ਮਾਰ ਰੱਖਿਆ।
ਹੂੰ
ਹੁਣ ਇੱਕ ਫਸਲ ਹੁੰਦੀ ਹੈ, ਝੋਨਾ ਹੁੰਦਾ ਇੱਥੇ, ਕਣਕ ਨਹੀਂ ਹੁੰਦੀ, ਕਿਉਂਕਿ ਪਾਣੀ ਸੁੱਕਦਾ ਨਹੀਂ ਹੈ, ਕਣਕ ਸਾਰੀ ਦਬ ਜਾਂਦੀ ਹੈ।
ਹੂੰ ਹੂੰ
ਮਤਲਬ ਲੋਕਾਂ ਦਾ ਜਿਹੜਾ ਜਿਹੜਾ ਕਿੱਤਾ ਹੈਗਾ, ਲੋਕ ਪਰਿਵਾਰ ਪਾਲਦੇ ਨੇ, ਉਹ ਪਰਿਵਾਰ ਲੋਕਾਂ ਦਾ ਜਿਹੜਾ ਹੈਗਾ ਗਾ ਮਤਲਬ ਪਸ਼ੂ ਪਾਲਣਾ ਹੀ ਆ।
ਹੂੰ
ਪਸ਼ੂ ਪਾਲ ਕੇ ਗੁਜ਼ਾਰਾ ਕਰਨਾ, ਦੁੱਧ ਵੇਚ ਕੇ ਗੁਜ਼ਾਰਾ ਕਰਨਾ। ਇਹ ਪਰਿਵਾਰ ਦਾ ਗੁਜ਼ਾਰਾ ਜਿਹੜਾ ਮਤਲਬ ਬੱਕਰੀਆਂ 'ਤੇ ਡਿਪੈਂਡ ਸੀ।
ਹਾਂ
ਮਤਲਬ ਸਾਰਾ ਘਰ ਦੇ ਸਾਰੇ ਬੰਦੇ ਮਤਲਬ ਜਿੱਦਾਂ ਕਹਿ ਲਈਏ ਪਸ਼ੂ ਚਾਰ ਕੇ ਗੁਜ਼ਾਰਾ ਕਰਦੇ ਨੇ। ਪਰ ਜਿਸ ਤਰ੍ਹਾਂ ਰਾਤ ਦੀ ਘਟਨਾ ਵਾਪਰੀ ਆ, ਮਤਲਬ ਸਾਰੇ ਪਰਿਵਾਰ ਦੇ ਚਿਹਰੇ 'ਤੇ ਮਾਯੂਸੀ ਛਾਈ ਹੋਈ ਹੈ।
ਹੂੰ
ਬਹੁਤ ਔਖਾ ਸਮਾਂ ਪਰਿਵਾਰ 'ਤੇ। ਚਲੋ ਤੁਸੀਂ ਪੀੜਤ ਪਰਿਵਾਰ ਦੀ ਸਾਰ ਲੈਣ ਆਏ ਆ, ਬਾਕੀ ਪ੍ਰਸ਼ਾਸਨ ਤੜਕੇ ਐਸ ਡੀ ਐਮ ਸਾਹਿਬ ਵੀ ਬਲਜੀਤ ਕੌਰ ਜੀ ਪਹੁੰਚੇ, ਪਟਵਾਰੀ ਸਾਹਿਬ ਸੀ, ਹੋਰ ਡਿਪਟੀ ਡਾਇਰੈਕਟਰ ਸੀ ਪਸ਼ੂ ਪਾਲਣ ਵਿਭਾਗ ਮਹਿਕਮੇ ਦੇ, ਤੇ ਹੋਰ ਅਮਲਾ ਫੈਲਾ ਜਿਹੜਾ ਆ ਕੇ ਇੱਥੇ ਜਿਹੜਾ ਮਤਲਬ ਜਾਇਜ਼ਾ ਲੈ ਕੇ ਗਿਆ।
ਹੂੰ
ਪਰ ਅਸੀਂ ਅਪੀਲ ਕਰਦੇ ਹਾਂ ਜਥੇਬੰਦੀ ਵੱਲੋਂ, ਕਿਰਤੀ ਕਿਸਾਨ ਯੂਨੀਅਨ ਵੱਲੋਂ ਵੀ ਇੰਨਾ ਉਹਨਾਂ ਦਾ ਜਿਹੜਾ ਪਰਿਵਾਰ ਦਾ ਨੁਕਸਾਨ ਹੋਇਆ, ਦਸ ਤੋਂ ਪੰਦਰਾਂ ਲੱਖ ਜਿਹੜਾ ਮੁਆਵਜ਼ਾ ਫੌਰੀ ਤੌਰ 'ਤੇ ਉਹਨਾਂ ਨੂੰ ਜਾਰੀ ਕੀਤਾ ਜਾਣਾ ਚਾਹੀਦਾ। ਕਾਰਨ ਅਸਲ 'ਚ ਇਹ ਆ ਵੀ ਇਹ ਹੁਣ ਦਸ ਚਾਰ ਸਾਲ ਮਤਲਬ ਜਿਹੜਾ ਪਰਿਵਾਰ ਨੂੰ ਉੱਠਣਾ ਬਹੁਤ ਔਖਿਆਈ ਦਾ ਵਿਸ਼ਾ ਹੈਗਾ।
ਲੰਮਾ। ਹੂੰ ਬਿਲਕੁਲ।
ਮਤਲਬ ਬੰਦੇ ਨੇ ਬੜੀਆਂ ਆਸਾਂ ਉਮੀਦਾਂ ਲਾ ਕੇ ਇੱਥੋਂ ਤੱਕ ਪਹੁੰਚੇ ਆ, ਪਰ ਇੱਕ ਸਕਿੰਟ ਦੇ ਵਿੱਚ ਤਾਸ਼ ਦੇ ਪੱਤਿਆਂ ਵਾਂਗੂ ਸਾਰਾ ਕੁਛ ਢਹਿ ਢੇਰੀ ਹੋ ਜਾਣਾ, ਇਹ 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 ਬਹੁਤ ਦੁੱਖ ਦੀ ਗੱਲ ਆ।
ਹੂੰ ਹੂੰ
ਖਾਸ ਕਰਕੇ ਸਾਡੇ ਨਗਰ ਵਾਸਤੇ, ਇਸ ਪਰਿਵਾਰ ਵਾਸਤੇ ਤਾਂ ਹੈ ਹੀ ਹੈ, ਕਿਉਂਕਿ ਪਰਿਵਾਰ ਨੇ ਕਦੇ ਮੋੜ 'ਤੇ ਬਹਿ ਕੇ ਨਹੀਂ ਦੇਖਿਆ, ਮਤਲਬ ਕਿਤੇ ਸੱਥ 'ਚ ਨਹੀਂ ਖੜ੍ਹੇ, ਆਪਦੇ ਰੁਜ਼ਗਾਰ ਨਾਲ ਉਹ ਉਹ ਜੁੜੇ ਹੋਏ ਨੇ।
ਹੂੰ ਹੂੰ
ਸੁਬਾਹ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਮਤਲਬ ਪਸ਼ੂਆਂ ਮਗਰ ਵਿਚਾਰੇ ਵੱਟਾਂ ਡੌਲਾਂ 'ਤੇ ਡਿੱਗਦੇ ਅਤੇ ਪਰਿਵਾਰ ਪਾਲਦੇ ਆ। ਅਤੇ ਪਰ ਐਡੀ ਵੱਡੀ ਪਰਿਵਾਰ 'ਤੇ ਜਿਹੜੀ ਇੱਕ ਜਿੱਦਾਂ ਕਹਿ ਲਈਏ ਸੁੱਤੇ ਪਿਆਂ 'ਤੇ ਗਾਜ ਡਿੱਗੀ ਆ, ਜਿਹਦੀ ਭਰਪਾਈ ਨਹੀਂ ਕੀਤੀ ਜਾ ਸਕਦੀ।
ਹੂੰ
ਅਸੀਂ ਨਗਰ ਵੱਲੋਂ, ਜਥੇਬੰਦੀ ਵੱਲੋਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ, ਕਿਉਂਕਿ ਜਿਸ ਤਰ੍ਹਾਂ ਪੰਜਾਬ ਦੇ ਬਹੁਤ ਹਾਲਤ ਬੱਤਰ ਬਣੇ ਹੋਏ ਨੇ, ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਦਾ ਪਾਣੀ ਆਇਆ ਹੋਇਆ।
ਹੂੰ ਹੂੰ
ਸਾਡੇ ਸ਼ਾਮ ਨੂੰ ਅਸੀਂ ਕੱਲ੍ਹ ਇੱਥੇ ਨਗਰ ਦੇ ਵਿੱਚ ਇਹ ਮੀਟਿੰਗ ਕੀਤੀ ਵੀ ਹੜ੍ਹ ਪ੍ਰਭਾਵਿਤ ਏਰੀਏ ਦੀ ਸਾਨੂੰ ਮਦਦ ਕਰਨੀ ਚਾਹੀਦੀ ਹੈ।
ਹੂੰ
ਅਤੇ ਪਰ ਜਿਸ ਤਰ੍ਹਾਂ ਉਸ ਤੋਂ ਸ਼ਾਮ ਮਗਰੋਂ ਇਹ ਘਟਨਾ ਵਾਪਰਦੀ ਆ ਅਤੇ ਬਹੁਤ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਸਾਰਾ ਨਗਰ ਤੁਸੀਂ ਦੇਖਿਆ ਇਹਨਾਂ ਦੇ ਘਰੇ ਇੱਥੇ ਢੇਰੀ ਹੋਏ ਹੋਏ ਆ, ਕੁਛ ਪੋਸਟਮਾਰਟਮ ਕੀਤਾ, ਕੁਛ ਨੱਪ ਕੇ ਆਏ ਆ, ਕੁਛ ਦਫਨਾ ਕੇ ਆਏ ਆ, ਅੰਦਰ ਢੂਈਆਂ ਟੁੱਟੀਆਂ ਹੋਈਆਂ ਨੇ।
ਹੂੰ
ਉਹਨਾਂ ਦਾ ਮਤਲਬ ਚੀਕ ਚਿਹਾੜਾ ਝੱਲਿਆ ਨਹੀਂ ਜਾ ਸਕਦਾ। ਤੁਸੀਂ ਦਸ ਮਿੰਟ ਕੋਲੇ ਖੜ ਕੇ ਉਹਨਾਂ ਦਾ ਮਤਲਬ ਜਿਹੜੀ ਉਹ ਚੀਕਾਂ ਸੁਣ ਨਹੀਂ ਸਕਦੇ, ਕਿਉਂਕਿ ਲੱਤਾਂ ਟੁੱਟੀਆਂ, ਪੱਟ ਟੁੱਟੇ ਹੋਏ ਨੇ, ਤੁਸੀਂ ਦੇਖ ਸਕਦੇ।
ਪਹਿਲੋਂ।
ਅਸੀਂ ਬਹੁਤ ਦੁਖਦਾਈ ਹੈ।
ਹੂੰ ਬਾਪੂ ਜੀ ਨੇ ਤੁਹਾਡਾ?
ਪਿਤਾ ਜੀ।
ਬਾਪੂ, ਕਾਫੀ ਨੁਕਸਾਨ ਹੋ ਗਿਆ ਹਨਾ, ਤੇ ਕੀ ਕਹੋਗੇ?
ਹਾਂਜੀ ਹਾਂਜੀ।
ਪਹਿਲਾਂ ਤਾਂ ਮਿਹਨਤ ਬੜੀ ਕਰਨੀ ਪੈ ਗਈ ਤੁਹਾਨੂੰ ਹਨਾ ਤੇ।
ਮਿਹਨਤ ਤਾਂ ਜੀ ਪੰਜਾਂ ਸੱਤਾਂ ਸਾਲਾਂ 'ਚ ਮਸਾਂ ਬਣਾਈਆਂ ਸੀ, ਉਹ ਬਣ ਤੇ ਆਈਆਂ, ਹੁਣ ਆਮਦਨ ਦੇਣ ਲੱਗੀਆਂ ਸੀ ਅਤੇ ਹੁਣ ਇਹ ਵਿਚਾਰੀਆਂ ਮਰ ਗਈਆਂ।
ਹਾਂ ਹੂੰ ਹੂੰ
ਹੁਣ ਤੈਨੂੰ ਪਤਾ ਪੰਜ ਚਾਰ ਸਾਲ ਫੇਰ ਲੱਗਣਗੇ।
ਟਾਈਮ ਲੱਗ ਹੂੰ
ਇਹਦੇ 'ਤੇ ਕੀਤਾ ਸੀਗਾ, ਹੁਣ ਹੀ ਆਮਦਨ ਹੋਣ ਲੱਗੀ ਸੀ।
ਪਰ ਹੂੰ
ਬਾਕੀ ਤਿੰਨੇ ਪਿਓ ਪੁੱਤ ਚਾਰ ਦੀ ਖੇਤੀ ਬੰਨੀ ਤਾਂ ਕਰਤੀ ਸੀ ਖਿਆਲ ਇਹਨਾਂ 'ਤੇ।
ਹੂੰ ਸਹਾਇਕ ਧੰਦੇ ਦੀ ਗੱਲ ਕਰਦੇ ਆ ਹਨਾ, ਲੱਗਦਾ ਕਿ ਸਰਕਾਰ ਨੂੰ ਵੀ ਮੰਨ ਲਓ ਸਹਾਇਤਾ ਕਰਨੀ ਚਾਹੀਦੀ ਹੈ ਨਾ, ਫੇਰ ਹੀ ਕਿਸਾਨ ਅਗਾਂਹ ਤੋਂ ਸਹਾਇਕ ਧੰਦੇ ਦੇ ਵੱਲ ਜਾਣਗੇ।
ਹਾਂ ਹਾਂਜੀ, ਚਾਹੀਦੀ ਆ ਇਹ ਤਾਂ ਜੀ, ਫੇਰ ਹੀ ਇਹ ਹੋਰ ਪਾਈਆਂ ਜਾਣਗੀਆਂ ਕੋਈ ਦਸ ਵੀਹ, ਤਾਂ ਫੇਰ ਤਾਂ ਚਾਰਨ ਦਾ ਫਾਇਦਾ।
ਹੂੰ ਹਾਂ ਹੂੰ
ਇਹਨਾਂ ਪਿੱਛੇ ਨਾ ਤਾਂ ਹੁਣ ਜਾਣ ਜੋਗੀ ਸਹਾਇਤਾ ਮਿਲ ਗਈ ਤਾਂ ਚੱਲ ਅਗਲਾ ਦਸ ਵੀਹ ਹੋਰ ਲੈ ਲੂਗਾ, ਮਗਰ ਫੇਰ ਕੰਮ ਚੱਲ ਪਊ, ਕੰਮ ਚੱਲ ਪਊਗਾ।
ਹੂੰ ਹੂੰ ਘਾਟਾ ਹੂੰ ਹੂੰ ਵੀ ਉਹਨਾਂ ਖਰਚਾ ਤਾਂ ਪੂਰਾ ਹੋ ਜੇ ਹਨਾ, ਵੀ ਉਹ ਬੈਲੈਂਸ ਬਣ ਜੇ ਉਹਨਾਂ ਸਿਸਟਮ।
ਹਾਂ ਹਾਂ, ਖਰਚਾ ਪੂਰਾ ਹੋ ਕੇ ਅਤੇ ਲਈਆਂ ਜਾਣਗੀਆਂ ਹੋਰ ਕੋਈ ਦਸ ਪੰਦਰਾਂ ਅਤੇ ਕੰਮ ਚੱਲ ਪਊਗਾ।
ਹੂੰ ਹੂੰ
ਹਾਂਜੀ।
ਤਾਂ ਇਹ ਹਾਲਾਤ ਨੇ ਜਿਹੜੇ ਬਾਰਿਸ਼ ਦੇ ਕਾਰਨ ਮੁਕਤਸਰ ਦੇ ਪਿੰਡ ਝੰਬੇਲ ਵਾਲੀ ਬਣੇ ਨੇ। ਇੱਕ ਵਾਰ ਇਹ ਜਿਹੜਾ ਸ਼ੈੱਡ ਬਣਿਆ ਹੋਇਆ ਸੀ, ਉਹਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹੈਗੇ ਆ। ਇਹ ਜਦੋਂ ਰਾਤ ਲਗਾਤਾਰ ਕੱਲ੍ਹ ਬਾਰਿਸ਼ ਲਗਾਤਾਰ ਪਈ ਹੈਗੀ ਆ, ਔਰ ਦੱਸਦੀ ਕਿ ਲਗਾਤਾਰ ਹੀ ਮੁਕਤਸਰ ਦੇ ਵਿੱਚ ਜਿਹੜੀ ਬਾਰਿਸ਼ ਹੋ ਰਹੀ ਸੀਗੀ, ਔਰ ਲਗਾਤਾਰ ਜਿਹੜੀ ਕੱਲ੍ਹ ਬਾਰਿਸ਼ ਹੋਈ ਹੈਗੀ ਆ, ਉਸ ਦੇ ਨਾਲ ਇਹ ਜਿਹੜਾ ਸ਼ੈੱਡ ਆ ਕਿਸਾਨ ਨੇ ਬਣਾਇਆ ਹੋਇਆ ਸੀ। ਦੋ ਢਾਈ ਕਿੱਲੇ ਸਿਰਫ ਜ਼ਮੀਨ ਹੈਗੀ ਆ, ਉਹ ਵੀ ਸੇਮ ਵਾਲੀ ਦੱਸੀ ਜਾ ਰਹੀ ਹੈਗੀ ਹੈ, ਕਹਿੰਦੇ ਸੇਮ ਵਾਲੀ ਜ਼ਮੀਨ ਹੈਗੀ ਆ, ਔਰ ਉਸੇ 'ਤੇ ਜਿਹੜਾ ਗੁਜ਼ਾਰਾ ਸੀਗਾ ਉਹ ਕੀਤਾ ਜਾ ਰਿਹਾ ਸੀਗਾ। ਔਰ ਇਹ ਸਹਾਇਕ ਧੰਦੇ ਵਜੋਂ ਜਿਹੜਾ ਚਲਾਇਆ ਹੋਇਆ ਸੀਗਾ। ਔਰ ਬੱਕਰੀਆਂ ਨੇ ਜਿਹੜੀਆਂ ਸੱਤਰ ਦੇ ਕਰੀਬ ਉਦੋਂ ਇਸ ਟਾਈਮ ਜਦੋਂ ਇਹ ਚਰਾ ਕੇ ਇੱਥੇ ਲੈ ਕੇ ਆਏ ਨੇ, ਠੱਲ ਰੱਖ ਖੜ੍ਹੀਆਂ ਕੀਤੀਆਂ ਨੇ, ਉਸ ਤੋਂ ਬਾਅਦ ਜਦੋਂ ਰੋਟੀ ਖਾਣ ਦੇ ਲਈ ਗਏ ਆ ਤਾਂ ਜਦੋਂ ਮੀਂਹ ਦੇ ਕਾਰਨ ਇਹ ਜਿਹੜਾ ਸ਼ੈੱਡ ਆ ਬਿਲਕੁਲ ਡਿੱਗ ਜਾਂਦਾ ਹੈਗਾ, ਔਰ ਜਿਹੜੀ ਇਹ ਦੇਖ ਸਕਦੇ ਹੋ ਇੱਟਾਂ ਹੈਗਾ, ਮਲਬਾ ਹੈਗਾ, ਇਸ ਦੇ ਹੇਠਾਂ ਜਿਹੜੀਆਂ ਬੱਕਰੀਆਂ ਨੇ ਉਹ ਦਬ ਜਾਂਦੀਆਂ ਨੇ, ਔਰ ਪੱਚੀ ਦੇ ਕਰੀਬ ਜਿਹੜੀਆਂ ਬੱ ਬੱਕਰੀਆਂ ਸੀਗੀਆਂ ਉਹਨਾਂ ਦੀ ਮੌਤ ਹੋ ਜਾਂਦੀ ਹੈਗੀ ਆ, ਔਰ ਜਿਹੜੀਆਂ ਬਾਕੀ ਦਸ ਦੇ ਉੱਪਰ ਜਿਹੜੀਆਂ ਦੱਸੀਆਂ ਜਾ ਰਹੀਆਂ ਨੇ ਉਹ ਬੱਕਰੀਆਂ ਜ਼ਖਮੀ ਹੋ ਗਈਆਂ ਨੇ, ਉਹਨਾਂ ਦਾ ਇਲਾਜ ਕਰਾਇਆ ਜਾ ਰਿਹਾ ਹੈਗਾ। ਬੜੀ ਮਿਹਨਤ ਕੀਤੀ ਸੀ ਕਿਸਾਨ ਨੇ। ਕਿਸਾਨ ਦਾ ਕਹਿਣਾ ਕਿ ਸਾਨੂੰ ਚਾਰ ਪੰਜ ਸਾਲ ਜਿਹੜੇ ਲੱਗ ਗਏ ਸੀਗੇ ਜਦੋਂ ਇਹ।